ਪੰਮੇ ਯਾਰ, ਜਿਹੜੇ ਕਈ ਲੋਕ ਬਾਹਰੋਂ ਆ ਕੇ ਇਦਾਂ ਕਾਹਤੇ ਕਰਦੇ ਆ?
ਕੀ ਭਾਜੀ?
ਉਹ ਯਾਰ, ਤੈਨੂੰ ਮੈਂ ਇੱਕ ਗੱਲ ਦੱਸਦਾ, ਆਪਾਂ ਚਲੋ ਦਰਸ਼ਕਾਂ ਨੂੰ ਵੀ ਦੱਸ ਦਿੰਨੇ ਆ ਸਾਰੀ ਸਟੋਰੀ।
ਹੂੰ ਹੂੰ ਹੂੰ।
ਜਿੱਦਾਂ ਆਪਣੀ ਰਿਸ਼ਤੇਦਾਰੀ ਸੀਗੀ ਜਿੱਦਾਂ, ਤੇ ਬਲੈਤੀਏ ਸੀਗੇ ਜਿੱਦਾਂ, ਬਾਹਰੋਂ ਆਏ ਸੀਗੇ ਬਾਹਰਲੇ ਮੁਲਕ ਚੋਂ, ਵਧੀਆ ਜਿੱਦਾਂ ਅਮਰੀਕਾ ਚੋਂ।
ਅੱਛਾ। ਹਾਂ। ਹੂੰ। ਅੱਛਾ, ਤਕੜੇ ਆਏ ਸੀ।
ਤੇ ਆਹ ਤਕੜੇ ਬੰਦੇ ਆ ਘਰੋਂ ਪੂਰਾ, ਇੱਧਰ ਵੀ ਜ਼ਮੀਨ ਜਾਇਦਾਦ ਚੰਗੀ ਤਕੜੀ ਸੋਹਣੀ ਆ।
ਹੂੰ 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 ਹੂੰ।
ਤੇ ਚੱਲ ਅਮਰੀਕਾ ਚੱਲ ਗਿਆ ਤਾਂ ਉਹ ਭਰਾਵਾ ਉਹਨਾਂ ਨੇ ਜਿੱਦਾਂ ਹੁਣ ਇੰਡੀਆ ਆਏ ਆ ਹੁਣ, ਤੇ ਉਹਨਾਂ ਨੇ ਮੈਨੂੰ ਜਿੱਦਾਂ ਫੋਨ ਕੀਤਾ, ਕਹਿੰਦੇ ਕਿੱਦਾਂ?
ਅੱਛਾ। ਹਾਂ।
ਮੈਂ ਕਿਹਾ ਠੀਕ ਆ ਜੀ।
ਹੂੰ।
ਕਹਿੰਦਾ ਬਈ ਅਸੀਂ ਆਉਣਾ ਸੀ ਅੱਜ ਘਰ ਨੂੰ ਸਾਡੇ ਪਿੰਡ ਮਿਲਣ ਆ।
ਅੱਛਾ, ਘਰ ਨੂੰ। ਅੱਛਾ ਅੱਛਾ।
ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਵੀ ਆ ਜਾਓ।
ਆਹੋ।
ਤੇ ਮੈਂ ਕਿਹਾ ਕਦੋਂ ਕੁ ਨੂੰ ਆਉਣਾ? ਮੈਂ ਕਿਹਾ ਵੀ ਇੱਦਾਂ, ਕਹਿੰਦੇ ਬਸ ਅਸੀਂ ਦੁਪਹਿਰ ਨੂੰ ਆ ਜਾਣਾ।
ਹਾਂ।
ਮੈਂ ਕਿਹਾ ਵੀ ਮੈਨੂੰ 3:30 ਇੱਥੋਂ ਛੁੱਟੀ ਹੁੰਦੀ ਆ, 4:30 ਮੈਂ ਘਰ ਆ ਜਾਂਦਾ, ਉਦੋਂ ਕੁ ਆ ਜਿਓ ਭਾਵੇਂ 4:30 4 ਵਜੇ, ਜੇ ਪਹਿਲਾਂ ਨਹੀਂ ਸਾਨੂੰ ਮੈਨੂੰ ਮਿਲਣਾ ਘਰ ਦੇ ਘਰੇ ਹੀ ਆ, ਉੱਥੇ ਆ ਜਿਓ।
ਆ ਜਾਣਾ ਘੰਟੇ ਦੀ। ਆਹੋ ਆਹੋ।
ਕਹਿੰਦੇ ਚਲੋ ਠੀਕ ਆ।
ਹਾਂ।
ਤੇ ਮੈਂ ਜੀ ਡੈਡੀ ਨੂੰ ਫੋਨ ਕਰ ਦਿੱਤਾ ਆਪਣੇ ਨੂੰ।
ਅੱਛਾ।
ਮੈਂ ਕਿਹਾ ਡੈਡੀ ਵੀ ਇੱਦਾਂ ਇੱਦਾਂ ਜਿਹੜੇ ਆਪਣੇ ਬੰਦੇ ਉਹ ਬਾਹਰੋਂ ਆਏ ਆ, ਵੀ ਇੱਦਾਂ ਇੱਦਾਂ ਕਰਕੇ ਵੀ ਉਹ ਆਉਣ ਲੱਗੇ ਆ, ਵੀ ਉਹ ਕਹਿੰਦੇ ਅਸੀਂ ਦੁਪਹਿਰ ਨੂੰ ਆਉਣਾ ਆ।
ਹੂੰ। ਅੱਛਾ। ਅੱਛਾ।
ਤੇ ਡੈਡੀ ਕਹਿੰਦਾ ਚੱਲ ਠੀਕ ਆ, ਕੋਈ ਨਾ ਆ ਜਾਣ, Welcome ਕਹਿੰਦਾ ਪੂਰਾ ਹੈ ਨਾ।
ਆ ਜਾਣ। ਆਹੋ।
ਮੈਂ ਕਿਹਾ ਠੀਕ ਆ।
ਹਾਂ
ਤੇ ਜੀ ਡੈਡੀ ਨੇ ਕੀ ਕੀਤਾ, ਤੇ ਸਾਡੇ ਪਿੰਡ ਜਿੱਦਾਂ ਨਾ ਦੁਕਾਨ ਦਕੂਨ ਕੋਈ ਹੈ ਨੀ ਗੀ ਹਾਲੇ ਦੀ, ਜਿੱਦਾਂ ਬੱਤੇ ਜਿਹੀਆਂ ਦੁਕਾਨਾਂ ਆ ਨਾ, ਹਾਂ ਛੋਟੀਆਂ, ਨਾ ਹੀ ਬੱਸ ਬੁੱਸ ਆਉਂਦੀ ਆ।
ਹਾਂ। ਛੋਟੀਆਂ ਆ। ਅੱਛਾ।
ਤੇ ਏਦਾਂ ਜਾਣੀ ਕਿ ਬੁੱਤਾ ਜਿਹਾ ਹੀ ਲੱਗਦਾ, ਔਖਾ ਹੀ ਆ।
ਹੂੰ।
ਤੇ ਡੈਡੀ ਨੇ ਕੀਤਾ ਮੋਟਰਸਾਈਕਲ ਚੱਕਿਆ ਆਪਣਾ ਘਰੋਂ, ਤੇ ਸਾਡੇ ਲਾਗੇ ਪਿੰਡ ਪੈਂਦਾ ਆ ਜਿੱਦਾਂ ਪਾਸਲਾ ਉਹ, ਹਾਂ ਲਾਗੇ ਹੀ ਆ, ਜਾਣੀ ਕਿ 3 ਕੁ ਕਿਲੋਮੀਟਰ ਤੇ 4 ਕੁ ਤੇ।
ਹਾਂ। ਅੱਛਾ, ਲਾਗੇ ਹੀ ਆ। ਆਹੋ।
ਉੱਥੋਂ ਸੌਦਾ ਪੱਤਾ ਲੈ ਕੇ ਆਈਦਾ ਜਦੋਂ ਕੋਈ ਪ੍ਰਾਹੁਣੇ ਪਰੂਣੇ ਆਉਣੇ ਹੋਣ।
ਆਉਣੇ ਹੋਣ।
ਤੇ ਡੈਡੀ ਜੀ ਮੋਟਰਸਾਈਕਲ ਚੱਕ ਕੇ ਉੱਥੇ ਚਲ ਗਿਆ।
ਅੱਛਾ।
ਉੱਥੋਂ ਜੀ ਉਹਨੇ ਕੋਕ ਦੀ ਬੋਤਲ ਇੱਕ ਲੈ ਆਂਦੀ ਤੇ ਭੁਜੀਆ ਭਾਜੀਆ ਲੈ ਆਂਦਾ ਤਾਂ ਬਿਸਕੁਟ ਲੈ ਆਂਦੇ।
ਹਾਂ। ਆਹੋ, ਵੀ ਚੱਲ ਆਉਣਾ ਆ।
ਹੁਣ ਆਵੇ ਆਉਣਾ ਆ, ਬਲੈਤੀਏ ਆਉਣੇ ਆ, ਆ ਮਾਣ ਤਾਣ ਕਰਨਾ ਪੈਂਦਾ ਆ।
ਮਾਣ ਤਾਣ ਕਰਨਾ ਪੈਂਦਾ ਆ। ਹਾਂ। ਹੂੰ ਹੂੰ।
ਤੇ ਘਰ ਨੂੰ ਆ ਗਿਆ।
ਅੱਛਾ।
ਇਧਰੋਂ ਮੈਂ ਵੀ 3:30 ਵਜੇ ਜਦੋਂ ਮੈਂ ਛੁੱਟੀ ਹੋ ਗਈ, 4:30 ਵਜੇ ਜਦੋਂ ਘਰ ਪਹੁੰਚ ਗਿਆ, ਤੇ ਜਾ ਕੇ ਜੀ ਮੈਂ ਦੇਖਿਆ ਤਾਂ ਹਜੇ ਆਏ ਨਹੀਂ ਸੀਗੇ, ਆਏ ਨਹੀਂ।
ਹਾਂ। ਅੱਛਾ।
ਜਦੋਂ ਮੈਂ ਮੋਟਰਸਾਈਕਲ ਦੇਖਿਆ ਉਹਦੇ ਇੰਡੀਕੇਟਰ ਦੋਨੇ ਹੀ ਟੁੱਟੇ, ਇੱਕ ਸਾਈਡ ਦੇ ਜਿੱਦਾਂ ਕੰਡਕਟਰ ਸਾਈਡ ਦੇ।
ਉਹ ਕਿੱਦਾਂ? ਅੱਛਾ।
ਮੈਂ ਡੈਡੀ ਨੂੰ ਮੈਂ ਕਿਹਾ ਇੰਡੀਕੇਟਰ ਕਿੱਦਾਂ ਤੋੜ ਲਿਆ?
ਆਹ।
ਉਹ ਕਹਿੰਦਾ ਭਰਾਵਾ ਮੈਂ ਕਹਿੰਦਾ ਹੁਣ ਬੁੜਾ ਹੋਇਆ ਆ, ਮੈਨੂੰ ਯਾਦ ਭੁੱਲ ਜਾਂਦਾ ਆ।
ਆਹ।
ਕਹਿੰਦਾ ਮੈਂ ਜਦੋਂ ਦੁਕਾਨ ਤੋਂ ਸੌਦਾ ਲੈਣ ਲੱਗਾ, ਕਹਿੰਦਾ ਮੈਂ ਕਿਹਾ ਖਰਾ ਵੀ ਟੇਢਾ ਸਟੈਂਡ ਲੱਗਾ ਆ, ਕਹਿੰਦਾ ਮੈਂ ਉਦਾਂ ਹੀ ਮੋਟਰਸਾਈਕਲ ਛੱਡਤਾ, ਕਹਿੰਦਾ ਉਹ ਡਿੱਗ ਪਿਆ ਇੱਧਰ ਨੂੰ, ਕਹਿੰਦਾ ਇੰਡੀਕੇਟਰ ਟੁੱਟ ਗਿਆ।
ਹਾਂ ਹਾਂ। ਓਏ ਹੋਏ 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 ਹੋਏ।
ਮੈਂ ਕਿਹਾ ਨੁਕਸਾਨ ਹੋ ਗਿਆ, ਘੱਟੋ ਘੱਟ 100 150-150 ਦਾ ਇੰਡੀਕੇਟਰ ਆ।
ਹਾਂ। ਐਂਡੀ ਆਹੋ, ਇੰਨੇ ਦਾ ਅੱਜ ਕੱਲ ਤਾਂ ਨਾਰਮਲ ਜਿਹਾ ਹੀ।
ਆਹੋ ਚੱਲ ਮੈਂ ਕਿਹਾ, ਆਹੋ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਵੀ ਚੱਲ ਕੋਈ ਨਾ ਪਾ ਲਵਾਂਗੇ ਹੁਣ।
ਹੂੰ ਹੂੰ। ਆਹੋ।
ਕਹਿੰਦਾ ਚੱਲ ਠੀਕ ਆ।
ਹਾਂ।
ਉਧਰੋਂ ਜੀ ਇੱਦਾਂ ਗੱਲਾਂ ਬਾਤਾਂ ਕਰਦੇ ਜਾਤੇ ਹੌਰਨ ਵੱਜ ਗਿਆ ਗੱਡੀ ਦਾ।
ਵੀ ਆ ਗਏ ਹੈ।
ਹਾਂ ਬਲੈਤੀਏ ਆ ਗਏ।
ਅੱਛਾ।
ਉਹ ਭਰਾਵਾ ਆਏ ਜਿੱਦਾਂ ਦੋ ਕੁ ਨਾਲ ਉਹਨਾਂ ਦੇ ਬੀਬੀਆਂ ਤੇ ਦੋ ਕੋ ਆਪ ਹੈਗੇ ਸੀ, 4-5 ਚ ਜਾਣੇ, ਦੋ ਕੁ ਨਾਲ ਨਿਆਣੇ ਸੀਗੇ।
ਹਾਂ। ਅੱਛਾ। ਅੱਛਾ ਅੱਛਾ। ਤਾਂ ਸਹੀ ਆ, ਸਾਰੀ ਫੈਮਿਲੀ ਆਈ ਸਾਰੀ।
ਤੇ ਹਾਂ ਫੈਮਿਲੀ ਆ ਗਈ ਮਿਲਣ।
ਅੱਛਾ।
ਤੇ ਅਸੀਂ ਜਦੋਂ ਚਲੋ ਆ ਗਏ, ਹੈਲੋ ਹਾਏ ਸਤਿ ਸ੍ਰੀ ਅਕਾਲ ਬੁਲਾਈ, ਤੇ ਜਿੱਦਾਂ ਬੀਬੀਆਂ ਸਾਡੀਆਂ ਬੁੜੀਆਂ ਨੇ ਇਹਦਾ ਕੋਕ ਲਿਆ ਕੇ ਗਲਾਸੀਆਂ 'ਚ ਪਾ ਕੇ ਰੱਖ ਦਿੱਤਾ ਵੀ ਪੀ ਲੈਣਗੇ।
ਹਾਂ। ਹਾਂ। ਆਹੋ। ਆਹੋ, ਪੀ ਲੈਣਗੇ। ਹਾਂ।
ਉਹਨਾਂ ਨੇ ਜੀ ਜਵਾਬ ਦੇ ਦਿੱਤਾ, ਕਹਿੰਦੇ ਅਸੀਂ ਤਾਂ ਕੋਕ ਪੀਂਦੇ ਨਹੀਂ।
ਹਾਂ। ਅੱਛਾ।
ਆਹੋ ਆ ਗਾਲ ਨਾ ਆਹੋ, ਤੇ ਉਹ ਕਹਿੰਦਾ ਅਸੀਂ ਤਾਂ ਕੋਕ ਕਹਿੰਦਾ ਪੀਂਦੇ ਨਹੀਂ।
ਭੈਣ ਦੀ ਉਹ ਵਲੈਤੀ ਦੀ ਕੋਕ ਪੀਂਦੇ ਆ। ਹਾਂ।
ਅਸੀਂ ਕਿਹਾ ਚੱਲ ਠੀਕ ਆ, ਤੇ ਚਲੋ ਚਾਹ ਬਣਾ ਲਈ।
ਹਾਂ। ਹਾਂ।
ਚਾਹ ਬਣਾ ਲਈ ਤਾਂ ਹੁਣ ਚਾਹ ਤਾਂ ਬਿਨਾਂ ਪੁੱਛੇ ਤੋਂ ਥੋੜੀ ਬਣਾਉਣੀ ਹੁੰਦੀ, ਆਪਣੇ ਤੈਨੂੰ ਪਤਾ ਹੀ ਆ ਉਦਾਂ ਹੀ ਬੰਦਾ ਚਾਹ ਬਣਾ ਹੀ ਲੈਂਦਾ ਆ ਜਦੋਂ ਰਿਸ਼ਤੇਦਾਰ।
ਆਪਣੇ ਤਾਂ ਕੋਈ ਘਰ ਦਾ ਕੋਈ ਪਿੰਡ ਦਾ ਆਇਆ ਹੋਵੇ ਤਾਂ ਬਣਾ ਲਈ ਦੀ, ਆਪਣੇ ਵੀ ਆਦਤ ਵਾ।
ਆਹੋ ਆਹੋ, ਤਾਂ ਬਣਾ ਲਈਦੀ ਆ।
ਆਹੋ, ਵੀ ਕੋਈ ਆਇਆ ਚੱਲ ਚਾਹ ਪੀ ਕੇ ਜਾਣਗੇ।
ਆਹੋ, ਤੇ ਚਾਹ ਲਿਆਂਦੀ, ਚਾਹ ਲਿਆ ਕੇ ਤਾਂ ਜਦੋਂ ਚਾਹ ਮੂਹਰੇ ਰੱਖੀ, ਬਿਸਕੁਟ ਰੱਖੇ, ਕਹਿੰਦੇ ਅਸੀਂ ਤਾਂ ਚਾਹ ਨਹੀਂ ਪੀਣੀ।
ਹੂੰ। ਹੂੰ। ਅੱਛਾ, ਚਾਹ ਨੂੰ ਨਾ।
ਚਾਹ ਨੂੰ ਵੀ ਨਾ ਤੇ ਭੁਜੀਏ ਨੂੰ ਵੀ ਨਾ ਤੇ ਬਿਸਕੁਟਾਂ ਨੂੰ ਵੀ।
ਹਾਂ। ਹਾਂ।
ਅਸੀਂ ਕਿਹਾ ਭਰਾਵਾ ਡੈਡੀ ਸਾਡਾ ਮੰਮੀ ਸਾਡੀ ਮੂਹਰੇ ਚੱਕ ਚੱਕ ਕਰਨ ਉਹਨਾਂ ਦੇ ਵੀ ਆਹ ਲਓ ਖਾ ਲਓ।
ਹਾਂ।
ਕਹਿੰਦੇ ਆ ਵੀ ਸੰਗੋ ਸੰਗੜ, ਚੱਲ ਰਿਸ਼ਤੇਦਾਰੀ ਤਾਂ ਆਪਣੀ ਖਾਸ ਸੀ।
ਆਹੋ, ਵੀ ਸੰਗੋ ਨਾ। ਆਹੋ, ਖਾ ਸਹੀ ਆ।
ਤੇ ਕਹਿੰਦੇ ਨਹੀਂ ਨਹੀਂ ਅਸੀਂ ਤਾਂ ਕਹਿੰਦੇ ਖਾਂਦੇ ਨਹੀਂ ਹੈਗੇ, ਤੁਸੀਂ ਐਵੇਂ ਹੀ ਖੇਚਲ ਕਰ ਲਈ ਆ, ਅਸੀਂ ਕਿੱਥੇ ਖਾਂਦੇ ਆ, ਸਾਨੂੰ ਪਚਦਾ ਨਹੀਂ ਇਹ ਕੋਕ, ਕੋਕ ਵੀ ਨਹੀਂ ਸਾਨੂੰ, ਇਹ 'ਚ ਸ਼ੂਗਰ ਬਹੁਤ ਹੁੰਦੀ ਆ ਤੇ ਬਿਸਕੁਟ ਵੀ ਨਹੀਂ ਆਹ ਖਾਈਦੇ ਅਸੀਂ।
ਹੂੰ। ਅੱਛਾ। ਹਾਂ ਹਾਂ। ਅੱਛਾ। ਆਹੋ।
ਐਦਾਂ ਕਰ ਕੁਰ ਕੇ ਜੀ ਉਹ ਚੱਲ ਬੜਾ ਮਨ ਜਿਹਾ ਦੁਖਿਆ ਯਾਰ, ਬੜਾ ਪਰੇ ਆ।
ਹਾਂ। ਹਾਂ।
ਮੈਂ ਕਿਹਾ ਹਾਂ ਆਹੋ
ਆਹੋ, ਇੰਡੀਕੇਟਰ ਵੀ ਤੜਾਏ। ਸਪੈਸ਼ਲ ਲੈਣ ਗਏ ਆ, ਇੰਡੀਕੇਟਰ ਹੀ ਟੁੱਟ ਗਿਆ, ਸੱਟ ਲੱਗਣੋਂ ਬਚਾਅ ਹੋ ਗਿਆ ਬਾਪੂ ਦੇ।
ਸੱਟ ਲੱਗਣ ਤੋਂ ਬਚਾਅ ਹੋ ਗਿਆ।
ਆਹ।
ਇੰਡੀਕੇਟਰ ਵੀ ਟੁੱਟ ਗਏ, ਨਾ ਉਹਨਾਂ ਨੇ ਕੋਕ ਪੀਤਾ ਤੇ ਨਾ ਬਿਸਕੁਟ ਖਾਧੇ, ਨਾ ਚਾਹ ਹੀ ਪੀਤੀ।
ਹਾਂ। ਨਾ ਬਿਸਕੁਟ ਖਾਧਾ, ਨਾ ਹੀ ਚਾਹ ਹੀ ਪੀਤੀ।
ਸਭ ਕਾ ਇਹਨੂੰ ਜਵਾਬ ਦੇ ਗਿਆ।
ਹਾਂ।
ਮੁੜ ਕੇ ਜੀ ਘੰਟਾ ਅੱਧਾ ਕੁ ਘੰਟਾ ਪੌਣਾ ਘੰਟਾ ਬੈਠੇ, ਚੰਗਾ ਜੀ ਚੰਗਾ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ, ਐਦਾਂ ਬੁਲਾ ਕੇ ਤਾਂ ਉਹ ਚਲ ਗਏ।
ਹਾਂ। ਚਲੇ ਗਏ।
ਤੇ ਪਰ ਸੱਚ ਇੱਕ ਹੋਰ, ਤੇ ਜਿੱਦਾਂ ਡੈਡੀ ਨੇ ਉਹਨਾਂ ਨੂੰ ਕਿਹਾ ਵੀ ਕਹਿੰਦਾ ਇੱਥੋਂ ਹੀ ਗਏ ਆ ਤੁਸੀਂ, ਵੀ ਖਾ ਪੀ ਲਓ ਕੋਈ ਚੱਕਰ ਨਹੀਂ ਹੈਗਾ।
ਹਾਂ। ਆਹੋ।
ਕਹਿੰਦੇ ਨਹੀਂ ਨਹੀਂ ਸਾਨੂੰ ਪਚਦਾ ਨਹੀਂ, ਇਹ 'ਚ ਸ਼ੂਗਰ ਆ, ਇਹ 'ਚ ਫਲਾਨਾ ਆ, ਚੱਲ ਏਦਾਂ ਕਹਿ ਕੂ ਕੇ ਚੱਲ ਗਏ।
ਹਾਂ। ਹਾਂ।
ਤੇ ਮੈਂ ਫਿਰ ਘਰਦਿਆਂ ਨੂੰ ਦੱਸਿਆ ਬਾਅਦ 'ਚ, ਮੈਂ ਕਿਹਾ ਏਦਾਂ ਹੀ, ਮੈਂ ਕਿਹਾ ਇੱਕ ਦਿਨ ਮੈਂ ਘੁੰਮਦਾ ਘੁਮਾਉਂਦਾ ਮੈਂ ਤਾਂ ਪੰਮਾ ਹਨਾ ਚੱਲ ਗਏ ਸੀਗੇ ਰਿਸ਼ਤੇਦਾਰਾਂ ਦੇ, ਉਹਨਾਂ ਦੇ ਹੀ, ਵੀ ਸਾਨੂੰ ਪਤਾ ਹੀ ਬਾਹਰੋਂ ਆਏ ਆ।
ਹਾਂ। ਹੂੰ। ਆਹ। ਆਹ। ਬਾਹਰੋਂ ਆਏ ਆ।
ਤੇ ਮੈਂ ਕਿਹਾ ਜਦੋਂ ਮੈਂ ਉੱਥੇ ਜਾ ਕੇ ਗਿਆ ਤੇ ਮੈਂ ਕਿਹਾ ਉਹਨਾਂ ਨੇ ਵੀ ਮੇਰੇ ਮੂਹਰੇ ਕੋਕ ਕੂਕ ਰੱਖਿਆ, ਮੈਂ ਕਿਹਾ ਸਾਰਾ ਬਿਸਕੁਟ, ਮੈਂ ਕਿਹਾ ਮੈਂ ਵੀ ਖਾਧਾ ਪੀਤਾ ਤੇ ਉਹਨਾਂ ਨੇ ਵੀ ਮੇਰੇ ਬਰਾਬਰ ਖਾਧਾ ਪੀਤਾ, ਹਾਂ ਆਪਣਾ ਖਾ ਲਿਆ।
ਹਾਂ। ਅੱਛਾ। ਹਾਂ। ਹਾਂ। ਹਾਂ, ਉਦੋਂ ਖਾ ਲਿਆ ਦੇ ਲੱਗਣਾ ਉੱਥੇ ਹਨਾ।
ਫੇਰ ਮੈਂ ਕਿਹਾ ਜਦੋਂ ਹੁਣ ਜੇ ਉਹ ਮੁੰਡਾ ਜਿਹੜਾ ਉਹਨਾਂ ਦੇ ਨਾਲ ਉਹਦੇ ਨਾਲ ਵੀ ਆਪਣੀ ਚੰਗੀ ਜਿੱਦਾਂ ਹੈਲੋ ਹਾਏ ਆਪਣੇ ਵਰਗਾ ਹੀ ਆ, ਤੇ ਮੈਂ ਕਿਹਾ ਉਹਦੇ ਮੈਂ ਫਰਿੱਜ ਵਿੱਚ ਵੀ ਜਦੋਂ ਜਾ ਕੇ ਜਦੋਂ ਅੰਦਰ ਗਿਆ ਰਸੋਈ 'ਚ ਮੈਂ ਵੀ ਮਗਰ ਹੀ ਵੜ ਗਿਆ।
ਆਹੋ। ਹਾਂ। ਆਹੋ। ਆਹੋ।
ਮੈਂ ਕਿਹਾ ਫਰਿੱਜ ਵਿੱਚ ਉਹੀ ਕੋਕ ਲੈਮਕੇ ਜੋ ਇੱਥੋਂ ਮਿਲਦਾ ਆ ਭਾਰਤ ਵਿੱਚੋਂ, ਤੇ ਸਾਰਾ ਕੁਝ ਮੈਂ ਕਿਹਾ ਉਹਨਾਂ ਨੇ ਰੱਖਿਆ ਦੇਖ ਲਾ, ਤੇ ਆਪਣੇ ਨਹੀਂ ਆਣ ਕੇ ਖਾਧਾ।
ਹਾਂ, ਮਿਲਦਾ। ਆਹੋ। ਹਾਂ। ਆਹੋ, ਘਰੇ ਤੇਰਾ ਉਦੋਂ ਤੂੰ ਆਪਾਂ ਗਏ ਆ ਤੇ ਪਕੌੜੇ ਖਾਣ ਡਏ ਸੀਗੇ ਤਲ ਤਲ ਕੇ ਘਰੇ ਉਦੋਂ ਸਾਰਾ ਕੁਝ ਲੰਘਦਾ ਆ।
ਉਹੀ ਤਾਂ ਗੱਲ ਆ। ਆ ਦੇਖ ਲਾ ਉਦਣ ਦੇਖ ਲਾ ਜਿੱਦਣ ਗਿਆ ਉਦਣ ਪਕੌੜੇ ਵੀ ਖਾਧੇ ਸੀਗੇ।
ਆਹ, ਪਕੌੜੇ ਵੀ ਖਾਣ ਡਏ ਸੀ ਦੇਖ ਲਾ ਤਲ ਤਲ ਕੇ, ਉਹੀ ਗੱਲ ਆ।
ਹਾਂ ਸਾਰਾ ਕੁਝ ਦੇਖ ਲਾ ਖਾਧਾ ਪੀਤਾ, ਬਿਸਕੁਟ ਵੀ ਖਾਧੇ, ਨਾਲੇ ਆਪਾਂ ਨੂੰ ਖਿਲਾਏ, ਸਾਰਾ ਕੁਛ ਐਨ ਇੰਡੀਆ ਵਾਲਾ ਹੀ ਉਹ ਖਾਂਦੇ ਸੀ।
ਹਾਂ। ਆਹੋ। ਹਾਂ, ਆਪ ਬਰਾਬਰ ਖਾਧਾ ਨਾਲ ਬਹਿ ਕੇ।
ਹਾਂ, ਤੇ ਜਦੋਂ ਆਪਣੇ ਮਿਲਣ ਆਏ ਘਰ ਤੇ ਉਦੋਂ ਦੇਖ ਲਾ ਉਹਨਾਂ ਨੇ ਇਦਾਂ ਕੀਤੀ।
ਹਾਂ। ਆਹੋ। ਵੇਖ ਲੈ ਕਿੰਨਾ ਘਾਟਾ ਹੁੰਦਾ।
ਦੇ ਬਾਬਾ ਕਿੰਨਾ ਘਾਟਾ ਹੁੰਦਾ ਭਾਈਏ ਸਾਡੇ ਮੋਟਰਸਾਈਕਲ ਦੇ ਇੰਡੀਕੇਟਰ ਤੜਾ ਕੇ ਲੈ ਆਇਆ।
ਤੜਾ ਲੈ, ਸਹੀ ਗੱਲ ਆ।
ਭਰਾਵਾ ਉਹੀ ਤਾਂ ਜਾਣੀ ਕਿ ਵੀਡੀਓ ਬਣਾਉਣ ਦਾ ਮੁੱਖ ਮੇਨ ਮਕਸਦ ਇਹ ਆ, ਜੇ ਕੋਈ ਪਿਆਰ ਨਾਲ ਬੰਦਾ ਚੀਜ਼ ਲਿਆਉਂਦਾ ਹੁੰਦਾ ਆ ਤੇ ਭਾਵੇਂ ਥੋੜੀ ਖਾਓ, ਕਿਉਂਕਿ ਜਿੱਦਾਂ ਆਪਾਂ ਕਿਸੇ ਦੇ ਵੀ ਘਰ ਜਾਣਾ, ਕੋਈ ਆਪਣੇ ਬਲੈਤੀਆਂ ਦਾ, ਅਗਲੇ ਨੂੰ ਪਤਾ ਵੀ ਇਹਨੇ ਚਾਹ ਪਾਣੀ ਤਾਂ ਪਿਲਾਉਣਾ ਹੀ ਪਿਲਾਉਣਾ ਆ।
ਹਾਂ। ਹਾਂ। ਖਾਓ। ਬਣਾਉਣਾ ਹੀ ਬਣਾਉਣਾ ਆ।
ਬੰਦਾ ਇੱਦਾਂ ਕਹਿ ਦੇਵੇ ਥੋੜੀ ਬਣਾ ਲਓ ਜਾਂ ਜਾਂ ਤੁਸੀਂ ਇੱਦਾਂ ਕਹਿ ਦੋ ਵੀ ਅਸੀਂ ਪੀਣੀ ਪਹਿਲਾਂ ਹੀ ਕਹਿ ਦਿਓ, ਜਾਂ ਬੰਦਾ ਕਹਿ ਦਿੰਦਾ, ਕਈ ਕਹਿ ਦਿੰਦੇ ਆ ਮਿੱਠਾ ਘੱਟ ਰੱਖਿਓ ਸਾਨੂੰ ਸ਼ੂਗਰ ਆ।
ਹਾਂ। ਹਾਂ। ਪਹਿਲਾਂ ਹੀ ਕਹਿ ਦਿਓ। ਹਾਂ, ਸ਼ੂਗਰ
ਇੱਦਾਂ ਹੀ ਸਾਰਾ ਕੁਛ ਬਾਬਾ ਟੇਬਲਾਂ 'ਤੇ ਸਮਾਨ ਛੱਡ ਕੇ ਚੱਲ ਗਿਆ, ਤਾਂ ਬੜਾ ਮੇਰਾ ਵੀ ਮਨ ਦੁਖਿਆ।
ਹੁੰਦਾ ਹੀ ਆ।
ਅਤੇ ਉਦੋਂ ਬਾਅਦ ਅਸੀਂ ਇੱਦਾਂ ਬੈਠੇ ਬੂਠੇ ਰਹੇ, ਜਦ ਹੀ ਉੱਥੇ ਬੈਠੇ ਮੇਰਾ ਪੱਠਿਆਂ ਪੁੱਠਿਆਂ ਦਾ ਟਾਈਮ ਹੋ ਗਿਆ। ਉਹ ਨਾਲ ਹੀ ਇੱਕ ਡੈਡੀ ਦਾ ਦੋਸਤ ਆ ਪਿੰਡ ਦਾ, ਉਹ ਆ ਗਿਆ ਡੈਡੀ ਨੂੰ ਮਿਲਣ।
ਹਾਂ ਹਾਂ ਹਾਂ। ਅੱਛਾ।
ਅਤੇ ਇੱਦਾਂ ਇੱਕ ਜਦੋਂ ਮੈਂ ਗੋਹਾ ਗੂਹਾ ਲੱਦਣ ਲੱਗਾ, ਨਾਲ ਇੱਕ ਮੇਰਾ ਮੁੰਡਾ ਮਿੱਤਰ ਆ, ਉਹ ਵੀ ਅੰਦਰ ਆ ਗਿਆ, ਉਹ ਰੰਗ ਵੀ ਕਰਦਾ ਜਿੱਦਾਂ।
ਹਾਂ। ਅੱਛਾ।
ਉਹਨੂੰ ਮੈਂ ਕਿਹਾ ਚੱਕ ਕੋਕ ਬਾਬਾ, ਉਹਨੇ ਮਿੰਟ ਮਾਰਿਆ, ਉਹ ਅਗਲੇ ਨੇ ਖਾ ਪੀ ਲਿਆ।
ਚੱਕ ਦਿੱਤਾ ਸਾਰਾ ਕੁਝ।
ਮੈਂ ਵੀ ਨਾਲ ਖਾਣਾ ਹੀ ਸੀ, ਖਾਣ ਵਾਲੀ ਚੀਜ਼ ਨੂੰ,
ਆਹੋ ਯਾਰ, ਖਾਣ ਵਾਲੀ ਚੀਜ਼ ਉਹ 'ਚ ਕਿਹੜਾ ਕੋਈ ਮਿਲਾ ਆ ਜਾਂ ਕੋਈ ਕੀਤਾ ਆ, ਆਪਾਂ ਖਾਣ ਵਾਲੀ ਚੀਜ਼ ਖਾ ਲਈ ਅਗਲੇ ਨੇ ਹਨਾ।
ਆਹੋ ਖਾਣ ਵਾਲੀ ਚੀਜ਼ ਖਾ ਲਈ।
ਉਹ ਐਵੇਂ ਵੀ ਨਖਰੇ ਕਰੀ ਗਏ ਮੂਹਰੇ ਬਲੈਤੀਏ, ਉਹ ਐਵੇਂ ਹੀ ਹੁੰਦੇ ਬਲੈਤੀਆਂ ਦੇ।
ਉਹ ਐਵੇਂ ਨਖਰੇ, ਉਹ ਇਹ ਦੇਖ ਲਾ ਵੀ ਹਾਂ ਬਲੈਤੀਆਂ ਦੇ ਕਈ ਸਾਰੇ ਨਹੀਂ ਇੱਕੋ ਜਿਹੇ ਹੈਗੇ, ਕਈ ਬੰਦੇ ਸਹੀ ਵੀ ਬਹੁਤ ਚੰਗੇ ਤੋਂ ਚੰਗੇ ਵੀ ਹੈਗੇ, ਪਰ ਜਿਹੜੇ ਥੋੜ੍ਹਾ ਕੁ ਸਮਾਂ ਜਾਣੀ ਕਿ ਇੰਡੀਆ ਵਿੱਚ ਜ਼ਿਆਦਾ ਚਿਰ ਰਹਿੰਦੇ ਹੁੰਦੇ, ਥੋੜ੍ਹਾ ਕੁ ਸਮਾਂ ਵੀ ਸਾਲ ਦੋ ਕੁ ਸਾਲ ਬਾਹਰੋਂ ਲਾ ਕੇ ਮੁੜ ਕੇ ਆਉਂਦੇ ਇੱਧਰ, ਹਾਂ ਉਹ ਕਈ ਨਖਰੇ ਬਹੁਤ ਕਰਦੇ ਆ।
ਹਾਂ। ਸਾਨੂੰ ਸਾਰੇ ਤਾਂ ਨਹੀਂ। ਹਾਂ ਹਾਂ ਹਾਂ। ਆਉਂਦੇ ਛੁੱਟੀ। ਹਾਂ
ਵੀ ਇੱਦਾਂ ਨਖਰੇ ਨਹੀਂ ਕਰਨੇ ਚਾਹੀਦੇ।
ਹਾਂ।
ਜੇ ਕੋਈ ਤੁਹਾਡਾ ਮਾਣ ਇੱਜ਼ਤ ਕਰਦਾ ਤਾਂ ਉਹਦਾ ਵੀ ਮਾਣ ਇੱਜ਼ਤ ਪੂਰਾ ਕਰੋ, ਭਾਵੇਂ 2-4 ਦਾਣੇ ਹੀ ਖਾਓ, ਅਗਲੇ ਨੂੰ ਇਹ ਨਾ ਫੀਲ ਹੋਣ ਦਿਓ ਵੀ ਅਸੀਂ ਜਾਣੀ ਕਿ ਬਿੱਲ, ਤੁਸੀਂ ਕਿਹੜਾ ਉੱਧਰਲੇ ਜੰਮੇ ਪਲੇ ਯਾਰ, ਸਾਨੂੰ ਟੱਕਰ ਦੇ ਬੰਦੇ ਉਹ ਵੀ ਖਾ ਲੈਂਦੇ ਸਾਰਾ ਕੁਛ, ਚੱਕਰ ਹੀ ਕੋਈ ਨਹੀਂ।
ਕਰੋ। ਹਾਂ। ਫੇਰ ਲੈ ਤਾਂ ਉਹੀ ਹੁੰਦਾ ਹੈ ਨਹੀਂ ਯਾਰ, ਇਹ ਤਾਂ ਗੱਲਾਂ ਬਣੀਆਂ ਆ।
ਹਾਂ ਬਾਕੀ ਉਹੀ ਤਾਂ ਗੱਲ ਆ।
ਸ਼ੂਗਰ ਫਲਾਨਾ। ਹਾਂ
ਬਾਕੀ ਜੇ ਕਿਸੇ ਵੀਰ ਭੈਣ ਨਾਲ ਇੱਦਾਂ ਕਦੇ ਤੁਹਾਡੇ ਨਾਲ ਵੀ ਹੋਇਆ ਹੋਊਗਾ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ।
ਹਾਂ। ਦੱਸਿਓ।
ਅਤੇ ਇੱਕ ਗੱਲ ਹੋਰ, ਜਿਹੜਾ ਮਾਤੜ ਬੰਦਾ ਆ, ਗਰੀਬ ਬੰਦਾ ਆਪਣੇ ਵਰਗਾ, ਉਹ ਉਸਤਾਦ ਕਿਸੇ ਚੀਜ਼ ਨੂੰ ਨਾ ਨਹੀਂ ਕਰਦਾ।
ਹਾਂ ਹਾਂ
ਜੇ ਆਪਾਂ ਉਹਨਾਂ ਦੇ ਘਰ ਵੀ ਜਾਣਾ ਆ, ਅਗਲਾ ਬਿਠਾਲਦਾ ਆ ਅੰਦਰ ਲਿਜਾ ਕੇ।
ਹਾਂ। ਉਹ ਯਾਰ ਜਿੰਨਾ ਮਾਤੜ ਹੁੰਦਾ ਓਨਾ ਹੀ ਦਿਲ ਵੱਡਾ ਹੁੰਦਾ ਉਹਨਾਂ ਦਾ।
ਹਾਂ ਜੇ ਉਹਨਾਂ ਹੀ ਦਿਲ
ਹਾਂ। ਮਾਰੂ ਮਾਰੂ ਤਾਂ ਉਹ ਕਰਦੇ ਜਿਹੜੇ ਜ਼ਿਆਦਾ ਤਕੜੇ ਨੇ।
ਹਾਂ ਜਿਹੜੇ ਜ਼ਿਆਦਾ ਤਕੜੇ ਆ,
ਜਿਹੜਾ ਗਰੀਬ ਆਪਣੇ ਵਰਗੇ ਗਰੀਬ ਮਾਤੜ ਲੋਕ ਨੇ, ਉਹ ਕਹਿੰਦੇ ਚੱਲ ਕੋਈ ਨਹੀਂ ਭਰਾਵਾ, ਜੇ ਦੋ ਰੋਟੀਆਂ ਦਾ ਆਟਾ ਆਇਆ ਕਹਿੰਦਾ ਤੂੰ ਕੋਈ ਨਹੀਂ ਤੂੰ ਖਾ ਲੈ, ਕਹਿੰਦਾ ਅਸੀਂ ਬਾਅਦ ਚ ਖਾ ਲਾਂਗੇ। ਤੇ ਆਪਣਾ ਮਾਣ ਤਾਣ ਪੂਰਾ ਗਰੀਬ ਲੋਕ ਕਰਦੇ ਆਪਣੇ।
ਹਾਂ ਆ
ਹਾਂ।
ਪੂਰਾ ਕਰਦੇ ਆ ਮਹਾਰਾਜ।
ਹੂੰ।
ਗਰੀਬ ਬੰਦਾ ਜਿਹੜਾ ਹੁੰਦਾ, ਉਹ ਜੇ ਉਹ ਦੋ ਰੋਟੀਆਂ ਖਾਣੀਆਂ, ਉਹ ਇੱਕ ਆਪਾਂ ਨੂੰ ਦਊਗਾ।
ਹਾਂ ਆ ਦਊਗਾ, ਕਹਿਣਾ ਯਾਰ ਤੂੰ ਖਾ, ਕਹਿਣਾ ਸਾਡੇ ਘਰੇ ਆਇਆ, ਮਾਣ ਕਾ ਰੱਖਦੇ ਪੂਰਾ।
ਹਾਂ
ਅਮੀਰ ਲੋਕ ਆ, ਕੋਈ ਗੱਲ ਆਪਾਂ ਨੇ ਨਹੀਂ ਹੈ ਨਹੀਂ ਸਾਡੇ ਕੋਲ ਫਲਾਨਾ ਹੈ ਨਹੀਂ, ਆਹ ਕਰਨਾ ਉਹ ਕਰਨਾ, ਯਾਨੀ ਨਖਰੇ ਕਰਦੇ ਆ ਵੀ ਯਾਨੀ ਕਿ ਆਪਣਾ ਐਟੀਟਿਊਡ ਦਿਖਾਉਂਦੇ ਪੂਰਾ ਵੀ ਸਾਡੇ 'ਚ ਇਦਾਂ ਆ।
ਆ ਨਖਰੇ ਫੁੱਲ ਕਰਦੇ ਆ। ਹਾਂ ਨਾ ਹੀ ਅਮੀਰ ਕਦੇ ਵੀ ਤੁਸੀਂ ਦੇਖ ਲਿਓ, ਜਿੰਨਾ ਤਕੜਾ ਬੰਦਾ ਹੋਊਗਾ, ਜੇ ਆਪਾਂ ਮੰਨ ਲਓ ਮਾਤੜਿਆਂ, ਆਪਾਂ ਕਿਸੇ ਤਕੜੇ ਦੇ ਘਰ ਜਾਈਏ, ਆਪਾਂ ਨੂੰ ਉਹ ਧੁਰ ਅੰਦਰ ਤੱਕ ਨਾ ਕਦੇ ਵੀ ਲੈ ਕੇ ਜਾਊਗਾ, ਅਗਲਾ ਡੇੜੀ ਚੋਂ ਮੋੜ ਦਿੰਦਾ ਆ।
ਹਾਂ ਹਾਂ ਹਾਂ। ਨਹੀਂ ਆਊਗਾ, ਨਹੀਂ ਲੈ ਕੇ ਜਾਂਦਾ ਡੇੜੀ ਚ। ਹਾਂ
ਤੇ ਗਰੀਬ ਬੰਦੇ ਦੇ ਕਿਸੇ ਦੇ ਘਰ ਚੱਲ ਜਾਓ, ਆਪ ਤੋਂ ਨੀਵੇਂ ਬੰਦੇ ਦੇ ਹੇਠਲੇ ਬੰਦੇ, ਅਗਲਾ ਮੰਜੇ ਤੇ ਲਿਜਾ ਕੇ ਬਿਠਾਲਦਾ ਆ।
ਹਾਂ ਹਾਂ। ਜਿੱਥੇ ਸੌਂਦੇ ਉੱਥੇ ਲੈ ਜਾਂਦਾ ਅਗਲਾ ਧੌਰ ਅੰਦਰ, ਕਹਿਣਾ ਇੱਥੇ ਬੈਠ ਭਾਜੀ, ਕਹਿਣਾ।
ਹਾਂ ਕਹਿਣਾ ਬੈਠ ਭਾਜੀ, ਕੀ ਖਾਣਾ ਪੀਣਾ ਆ।
ਹਾਂ, ਕੀ ਖਾਣਾ ਪੀਣਾ ਆ।
ਸੋ ਇਹ ਅੰਤਰ ਆ। ਸੋ ਹੱਥ ਜੋੜ ਕੇ ਬੇਨਤੀ ਆ, ਜੇ ਕੋਈ ਸਾਡਾ ਇੱਧਰ ਪੰਜਾਬ ਵਾਲੇ ਵੀਰ ਆ, ਜਿਹੜੇ ਮਿੱਤਰ ਆ ਸਾਡੇ ਪਿਆਰੇ ਸਾਰੇ ਸਬਸਕ੍ਰਾਈਬਰ ਵੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਵਧੀਆ ਜਿਹਾ ਕਮੈਂਟ ਕਰਕੇ ਦੱਸਿਓ ਜੇ ਕਦੇ ਇੱਦਾਂ ਕਿਸੇ ਦੇ ਨਾਲ ਹੁੰਦਾ ਆ, ਕਈ ਬਲੈਤੀਏ ਨਖਰੇ ਕਰਦੇ ਆ, ਜ਼ਰੂਰ ਦੱਸਿਓ।
ਹਾਂ। ਹੂੰ। ਹਾਂ। ਹੋਇਆ ਆ। ਹਾਂ।
ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹੂੰ।
ਇੱਦਾਂ ਦੀ ਅਸੀਂ ਆਪਣੀਆਂ ਜਿਹੜੀਆਂ ਸਾਡੇ ਨਾਲ ਹੁੰਦੀਆਂ ਆ ਗੱਲਾਂ, ਉਹ ਅਸੀਂ ਵੀਡੀਓ ਲੈ ਕੇ ਜ਼ਰੂਰ ਤੁਹਾਡੇ ਸਨਮੁਖ ਹੁੰਦੇ ਰਵਾਂਗੇ।
ਹਾਂ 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 ਹਾਂ।
ਧੰਨਵਾਦ ਜੀ ਸਾਰਿਆਂ ਦਾ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੇ ਬਾਏ ਬਾਏ, ਧੰਨਵਾਦ।
Bye bye.